ਉਹ ਸਾਨੂੰ 1000 ਰੁਪਏ ਸਾਥੋਂ ਸਾਂਭਿਆ ਨਹੀਂ ਜਾਂਦਾ ਸੀ, ਬੈਂਕਾਂ ਕਾਲੀਆਂ ਕਰਤੀਆਂ। ਉਹ ਅਸੀਂ ਬੈਂਕਾਂ ਕਾਲੀਆਂ ਕਰਤੀਆਂ ਸਾਥੋਂ ਉਹ ਸਾਂਭੀਆਂ ਨਹੀਂ ਗਈਆਂ। ਜਿਹੜੇ ਸਾਨੂੰ ਭਗਵੰਤ ਮਾਨ ਨੇ ਹਜ਼ਾਰ ਹਜ਼ਾਰ ਰੁਪਏ ਦਿੱਤਾ ਨਾ, ਉਹ ਸਾਥੋਂ ਕਿਸੇ ਹਿਸਾਬ ਹੀ ਨਹੀਂ, ਸਾਡੇ ਬੱਚਿਆਂ ਤੋਂ ਵੀ ਨਹੀਂ ਸਾਂਭਿਆ ਜਾਣਾ।
ਦੋ ਵਾਰੀ ਵਿਆਹ ਕਰਾ ਲਿਆ ਉਹਨੇ, ਇੰਨਾ ਥੋੜਾ।
ਅੱਗੇ ਅਸੀਂ ਰਹਿੰਦੇ ਸੀ ਜੱਟ ਜ਼ਿਮੀਂਦਾਰਾਂ ਦੀ ਝੇਪਾਂ 'ਚ, ਅਸੀਂ ਕਹਿ ਦਿੰਦੇ ਯਾਰ ਉਹਨਾਂ ਦੇ ਐ ਕਰਾਂਗੇ, ਹੁਣ ਜੀ ਸਾਡੀ ਜੇਬ ਕੰਮ ਕਰਦੀ ਹੈ।
ਸਾਨੂੰ ਫੜ ਕੇ ਬਾਂਹ ਪਰਾਂ ਕਰਨਾ, ਤਿੰਨ ਜਣੇ ਬੋਲੇ ਸੀ, ਫੜ ਕੇ ਬਾਂਹ ਪਰਾਂ ਕਰਤੇ, ਸਾਨੂੰ ਬੋਲਣ ਨਹੀਂ ਦਿੱਤਾ। ਪਰਸੋਂ ਆਇਆ ਸੀਗਾ, ਸੱਤ ਚ ਆਇਆ ਸੀਗਾ ਪਰਸੋਂ, ਆ ਕਰਤਾ, ਉਹ ਬੋਲਿਆ ਸੀ, ਉਹ ਬੋਲਿਆ ਸੀ।
ਕੌਣ ਆਇਆ ਸੀ?
ਫੜ ਕੇ ਬਾਹਰ ਕਰਤੇ। ਕਿਹੜਾ ਆਇਆ ਸੀ? ਖੁੱਡੀਆਂ ਵਾਲਾ। ਫੜ ਕੇ ਬਾਂਹ ਹਾਂ ਪਰਾਂ ਕਰ ਦਿੰਦੇ ਨੇ।
ਪਿੰਡ ਡੇਲੂਆਣੇ ਦੇ ਵਿੱਚ ਮੌਜੂਦ ਆ ਤੇ ਪਿੰਡ ਦੀਆਂ ਔਰਤਾਂ ਵੀ ਮੌਜੂਦ ਨੇ। ਕੀ ਕਹੋਗੇ ਕਿ ਕਿੰਨੇ ਕੁ ਕੰਮ ਹੋਏ ਨੇ, ਸਰਕਾਰ ਨੇ ਕਿੰਨੇ ਕੰਮ ਕੀਤੇ?
ਕੁਛ ਵੀ ਨਹੀਂ ਕਰਿਆ ਵੀਰੇ, ਜਮਾਂ ਹੀ ਕੁਛ ਵੀ ਨਹੀਂ ਕਰਿਆ। ਸਾਨੂੰ 30 ਕਿਲੋ ਕਣਕ ਮਿਲਦੀ ਸੀ, ਉਹ ਵੀ ਸਾਨੂੰ 10 ਕਿਲੋ ਦੇਣ ਲੱਗ ਗਏ। ਜਮਾਂ ਸਾਨੂੰ ਕੁਛ ਨਹੀਂ ਮਿਲਿਆ, ਠੀਕ ਹੈ? ਹਾਂ, ਸਾਨੂੰ ਜਮਾਂ ਕੁਛ ਵੀ ਨਹੀਂ ਮਿਲਿਆ। ਸਾਡੇ ਨਾਲ ਤਾਂ ਇਹਨੇ ਪਰਚੀਆਂ ਰਹਿ ਵੀ ਨਾ, ਸਾਨੂੰ ਕਣਕ ਮਿਲੀ।
ਫਿਰ ਉਹ ਕਣਕ ਗਈ ਕਿੱਥੇ ਤੁਹਾਡੀ ਜਿਹੜੀ?
ਉਹ ਕਣਕ ਵੀਰੇ ਕੋਈ ਗੱਲ ਨਹੀਂ, ਸਾਡੇ ਪਿੰਡੋਂ ਵੋਟ ਦੇ ਆਉਂਦੇ ਹੁੰਦੇ ਨੇ, ਉਹ ਵੰਡ ਕੇ ਜਾਣਗੇ। ਉਹ ਸਾਨੂੰ ਐ ਨਹੀਂ ਪਤਾ। ਹੁਣ ਸਾਨੂੰ ਕਹਿੰਦੇ ਨੇ ਧਲਾਸੇ ਦਿੰਦੇ ਵੋਟਾਂ ਦੇ ਮਾਰੇ, ਕਹਿੰਦੇ 30 ਕਿਲੋ ਆਊਗੀ, 30 ਵੀ ਨਹੀਂ ਆਉਂਦੀ, ਹੁਣ ਅਸੀਂ 15 ਆਊ।
ਹੁਣ ਵੀ ਹਾਂ, ਜਿਵੇਂ ਤੁਸੀਂ ਵੋਟਾਂ ਦੀ ਗੱਲ ਕਰੀਏ, ਲੀਡਰ ਆਉਂਦੇ ਨੇ, ਵਾਅਦੇ ਕਰਕੇ ਜਾਂਦੇ ਨੇ।
ਅਸੀਂ ਲੀਡਰ ਨੂੰ ਖੜਨ ਹੀ ਨਹੀਂ ਦਿੰਦੇ।
ਕੀ ਕਹੋਗੇ ਫਿਰ ਲੀਡਰ ਨੂੰ?
ਅਸੀਂ ਲੀਡਰ ਨੂੰ ਅਸੀਂ ਕਾਲਜ ਮੰਗੇ ਬੱਚਿਆਂ ਵਾਸਤੇ। ਸਾਡੇ ਜ਼ਮੀਨ ਪਈ ਆ, ਸਾਨੂੰ ਇੱਕ ਲੱਕੜ ਨਹੀਂ ਚੱਕਣ ਦਿੰਦੇ ਪੰਚਾਇਤੀ ਜ਼ਮੀਨ ਚੋਂ, ਕਹਿੰਦੇ ਇਹ ਤਰੀਕ ਦੇ ਨਾਲ ਜਾਊ। ਠੀਕ ਆ, ਅਸੀਂ ਕਾਲਜ ਮੰਗੇ ਤੇ ਸਾਡੇ ਬੱਚਿਆਂ ਨੂੰ ਦਿਓ।
ਭਗਵੰਤ ਮਾਨ ਸਰਕਾਰ ਤਾਂ ਕਹਿੰਦੀ ਬਿਨਾਂ ਪੈਸਿਆਂ ਤੋਂ ਨੌਕਰੀਆਂ ਦੇਈ ਜਾਂਦੇ ਸੀ।
ਸਾਡੇ ਬੱਚਿਆਂ ਨੂੰ ਦੇ ਦਿੱਤੀਆਂ, ਜਿੱਦੇ ਉਹਦੇ ਅਸੀਂ ਮੰਨ ਲਾਂਗੇ ਵੀ ਦੇ ਦਿੱਤੀਆਂ। ਜਿੱਦੇ ਸਾਡੇ ਬੱਚਿਆਂ ਨੂੰ ਮਿਲ ਗਈਆਂ, ਉਹਦੇ ਮੰਨ ਲਾਂਗੇ ਵੀ ਸਾਡੇ ਬੱਚਿਆਂ ਨੂੰ ਨੌਕਰੀ ਮਿਲ ਗਈ। ਸਾਨੂੰ ਹਲੇ ਕੁਝ ਨਹੀਂ ਮਿਲਿਆ।
ਬੇਬੇ, ਕੀ ਤਕਲੀਫਾਂ ਨੇ?
ਸਾਡੀਆਂ ਤਾਂ ਬਈ ਕਲੋਨਾਂ ਵੀ ਕੱਟਣਾ ਸਾਡੀਆਂ ਤਾਂ ਉਹ ਵੀ ਗੰਗਾ ਵੀਰੇ।
ਤੇ ਸੱਤਾਂ ਦਾ ਉਹੀ ਗੱਲ ਕਹਿੰਦੇ, ਚਲੋ ਵੀ ਸੱਤਾਂ ਬਦਲਾਂਗੇ, ਬੱਚਾਂ ਨੂੰ ਉਹ ਨਹੀਂ ਬਦਲਾਂਗਾ। ਉਹ ਵੀ ਉਹੀ ਗੱਲ, ਉਹ ਫਾਰਮ ਭਰਾ ਲਈ।
2500 ਰੁਪਇਆ ਪੈਨਸ਼ਨ ਦਾ ਜਿਨ੍ਹਾਂ ਨੂੰ ਕਹਿੰਦੇ ਸੀਗੇ 2500 ਜਿਨ੍ਹਾਂ ਨੂੰ ਮਿਲਦੀ ਸੀ ਵੀ 2500 ਰੁਪਇਆ ਵੀ ਤੁਹਾਨੂੰ ਮਿਲੂ ਪੈਨਸ਼ਨ ਦਾ, ਉਹਨਾਂ ਨੂੰ ਵੀ 1500 ਰੁਪਇਆ ਮਿਲਦਾ ਵਿਚਾਰੀਆਂ ਨੂੰ, ਜਿਹੜੀਆਂ ਨੂੰ ਮਿਲਦੇ ਨੇ। ਸਾਨੂੰ ਤਾਂ ਕਹਿੰਦੇ ਤੁਹਾਡੀ ਉਮਰ ਨਹੀਂ।
ਨਹੀਂ, ਸਰਕਾਰ ਕਹਿੰਦੇ ਕੰਮ ਬਹੁਤ ਕਰਦੇ, ਸਫ਼ਰ ਫਰੀ ਕਰਦਾ, ਹਜ਼ਾਰ ਹਜ਼ਾਰ ਰੁਪਏ ਦੀ ਵੀ ਗੱਲ ਕਹਿੰਦੇ ਸੀ।
ਉਹ ਸਾਨੂੰ 1000 ਰੁਪਏ ਸਾਥੋਂ ਸਾਂਭਿਆ ਨਹੀਂ ਜਾਂਦਾ ਸੀ, ਬੈਂਕਾਂ ਕਾਲੀਆਂ ਕਰਤੀਆਂ। ਉਹ ਅਸੀਂ ਬੈਂਕਾਂ ਕਾਲੀਆਂ ਕਰਤੀਆਂ ਸਾਥੋਂ ਉਹ ਸਾਂਭੀਆਂ ਨਹੀਂ ਗਈਆਂ। ਜਿਹੜੇ ਸਾਨੂੰ ਭਗਵੰਤ ਮਾਨ ਨੇ ਹਜ਼ਾਰ ਹਜ਼ਾਰ ਰੁਪਏ ਦਿੱਤਾ ਨਾ, ਉਹ ਸਾਥੋਂ ਕਿਸੇ ਹਿਸਾਬ ਹੀ ਨਹੀਂ, ਸਾਡੇ ਬੱਚਿਆਂ ਤੋਂ ਵੀ ਨਹੀਂ ਸਾਂਭਿਆ ਜਾਣਾ।
ਦੋ ਵਾਰੀ ਵਿਆਹ ਕਰਾ ਲਿਆ ਉਹਨੇ, ਇੰਨਾ ਥੋੜਾ ਖਰਚ ਲਿਆ।
ਬਾਹਲਾ ਹੋ ਗਿਆ।
ਦੋ ਵਾਰੀ ਵਿਆਹ ਕਰਾ ਲਿਆ। ਜਿਹੜੇ 18 18, 19 19 ਸਾਲ ਦੇ ਬੱਚੇ ਸੀਗੇ ਬਾਹਰ ਤੁਰੇ ਫਿਰਦੇ ਆ, ਤੇ ਉਹਨਾਂ ਬਾਰੇ ਉਹਨੇ ਸੋਚਿਆ ਨਹੀਂ। ਦੂਜੀ ਵਾਰ ਵਿਆਹ ਕਰਾ ਲਿਆ, ਸਾਡੇ ਬਾਰੇ ਕਿੱਥੋਂ ਸੋਚੂਗਾ ਉਹ?
ਤੁਸੀਂ ਵੀ ਵਿਆਹ ਕਰਾਉਣਾ?
ਕਿਉਂ, ਸਾਨੂੰ ਕੀ ਲੋੜ ਹੈ? ਅਸੀਂ ਆਪਦੇ ਬੱਚੇ ਨਾਲ ਵਧੀਆ ਖੁਸ਼ ਆਂਗੇ।
ਠੀਕ ਹੈ।
ਇਹਨਾਂ ਦਾ ਕੀ ਲੋੜ ਆ ਬਈ ਕਰਾਉਣ ਦੀ?
ਤੁਸੀਂ ਐਂ ਦੱਸੋ ਵੀ ਸਰਕਾਰ ਹੁਣ ਕਹਿੰਦੀ ਹੈ ਵੀ ਵਾਅਦੇ ਕਰਕੇ ਜਾਂਦੇ ਆ, ਜੇ ਲੀਡਰ ਆਉਂਦੇ ਆ, ਉਹ ਵਾਅਦੇ ਪੂਰੇ ਕਰਦੇ ਨੇ ਕਿ
ਕੌਣ ਕਰਦਾ ਵਾਅਦੇ? ਕੌਣ ਪੂਰੇ ਕਰਦਾ? ਕੋਈ ਨਹੀਂ ਕਰਦਾ। ਕੋਈ ਆ ਜੇ, ਅਕਾਲੀ ਆ ਜੇ, ਕਾਂਗਰਸੀ ਆ ਜੇ।
15 ਕਿਲੋ ਸਾਨੂੰ
ਆ ਝਾੜੂ ਵਾਲਾ ਹੈਗਾ।
2 ਰੁਪਏ ਕਿਲੋ।
ਝਾੜੂ ਵਾਲੇ ਦੇ ਪਿੱਛੇ ਮੈਂ, ਝਾੜੂ ਵਾਲੇ ਦੇ ਪਿੱਛੇ ਮੈਂ
ਇੱਕ ਜਣੇ ਬੋਲੋ ਜੀ।
2.5 ਮਹੀਨੇ ਸਾਈਕਲ ਤੇ ਕੱਢੇ ਨੇ। ਪਿੰਡ ਦੇ ਵਿੱਚ ਸਪੀਕਰ ਲੱਗਿਆ ਹੁੰਦਾ ਸੀ, ਝਾੜੂ ਮੇਰੇ ਮੋਢੇ ਤੇ ਹੁੰਦਾ ਸੀ।
ਮੈਨੂੰ ਐ ਸੀ ਵੀ ਜਿਹੜੀ ਮਰ ਕੇ ਵੀ ਪੁਰਾਣੀ ਨਵੀਂ ਪੀੜ੍ਹੀ ਹੈ, ਇਹਨਾਂ ਦਾ ਕੋਈ ਸੁਧਾਰ ਹੋ ਜਾਏ, ਨੌਕਰੀਆਂ ਮਿਲ ਜਾਣ, ਪਲੱਸ 2 ਕੋਈ BA ਕਰੀ ਫਿਰਦੇ।
ਕੁਛ ਨਹੀਂ ਹੋਇਆ ਵੀਰੇ, ਕੋਈ ਸੁਧਾਰ ਨਹੀਂ ਹੋਇਆ।
ਕਿਸੇ ਦਾ ਕੋਈ ਸੁਧਾਰ ਨਹੀਂ ਹੋਇਆ।
ਨਸ਼ਾ ਨਾਲ ਸੜਕਾਂ ਤੇ ਲੇਟਣ
ਸਾਡੀ ਤਾਂ ਬਾਈ ਜੀ ਕਣਕ ਵੀ ਖਾ ਗਏ ਜਿਹੜੀ ਕਣਕ ਆਉਂਦੀ ਸੀ, ਹੁਣ 10 ਕਿਲੋ ਕਰਤੀ, 8 ਕਿਲੋ ਕਰ ਦੇਣਗੇ।
ਨਸ਼ੇ ਕਰਕੇ ਸਾਡੇ ਤਾਂ ਸੜਕਾਂ ਤੇ ਆਮ ਉੱਥੇ ਵੀ ਬੱਚਾ ਬੈਠਾ ਨਸ਼ੀ ਆ ਭਰਾਵਾ। ਇਧਰੋਂ ਦੇਖ ਲੈ ਜਵਾਕ, ਉਹਦੇ ਵੀ ਡੱਬ 'ਚ ਬੋਤਲ, ਇਧਰੋਂ ਦੇਖ ਲੈ ਉਹਦੇ ਵੀ ਡੱਬ 'ਚ ਬੋਤਲ। ਨਸ਼ੀ ਨੇ ਇਹ, ਕੋਈ 19 ਸਾਲਾਂ ਦਾ, ਕੋਈ 18 ਸਾਲਾਂ ਦਾ, ਕੋਈ ਪਤਾ ਹੀ ਨਹੀਂ ਨਾ ਮਾਂ ਦਾ ਨਾ ਪਿਓ ਦਾ। ਮਿੰਟ 'ਚ ਵੀ ਕਹਿ ਦਿੰਦੇ ਨੇ ਬਸ ਫਰੀ ਹੈ, ਬੋਤਲ ਚਾਹੀਦੀ ਹੈ।
ਕੀ ਕੀ ਤੁਹਾਡੀਆਂ ਮੰਗਾਂ ਹੈਗੀਆਂ?
ਮੰਗਾਂ ਬਈ ਸਾਡੀਆਂ ਕਲੋਨੀਆਂ ਕੱਟੀਆਂ ਕਟਾਈਆਂ ਵਾਪਸ ਲੈ ਲਈਆਂ। ਉਦੋਂ ਤਾਂ ਕਹਿੰਦੇ ਤੁਹਾਡੀਆਂ ਕਲੋਨੀਆਂ ਨਕਸ਼ਾ ਵੀ ਸਾਡੇ ਕੋਲੇ ਪਿਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ ਅਸੀਂ ਵੀ ਸਾਨੂੰ ਕਲੋਨੀਆਂ ਕੱਟ ਕੇ ਇਹਨਾਂ ਨੇ ਵਾਪਸ ਲੈ ਗਏ ਮੋੜ ਕੇ, ਸਾਨੂੰ ਕੋਈ ਸਹੂਲਤ ਨਹੀਂ।
ਕਿਹਨੇ ਵਾਪਸ ਲੈ ਲਈਆਂ ਕਲੋਨੀਆਂ?
ਘਰ ਆਏ ਨੇ ਸਾਡੇ। ਹਾਂਜੀ।
ਕਿਹਨੇ ਕਲੋਨੀਆਂ ਵਾਪਸ ਲੈ ਲਈਆਂ?
ਆਹ ਜਿਹੜੇ ਨੇ ਕੱਟੀਆਂ ਸੀ ਪਹਿਲਾਂ, ਕਿਹੜਾ ਸੀ ਕੁਲਵੰਤ, ਉਹ ਕਲੋਨੀਆਂ ਕੋਠੀਆਂ ਵਾਪਸ ਲੈ ਕੇ ਗਿਆ ਜਿਹੜਾ।
ਭਗਵੰਤ ਮਾਨ ਦੀ ਸਰਕਾਰ ਜੀ।
ਇਸੇ ਸਰਕਾਰ ਦੀ।
ਇਹ ਮੈਂਬਰ ਨਹੀਂ ਆ ਜੀ, ਮੈਂਬਰ ਦੀ।
ਤੁਸੀਂ ਐਂ ਦੱਸੋ ਵੀ ਇਸ ਤੋਂ ਪਹਿਲਾਂ ਕਿਹੜੀ ਸਰਕਾਰ ਨੇ ਹੱਕ ਦੀ ਗੱਲ ਕੀਤੀ?
ਇੱਥੇ ਸਰਕਾਰ ਨੇ।
ਕੋਈ ਹੱਕ ਦੀ ਗੱਲ ਕਰੀ ਹੈ ਕਿਸੇ ਨੇ?
ਹੱਕ ਦੀ ਕਿਸੇ ਨੇ ਨਹੀਂ ਕਰੀ ਸਾਡੀ ਤਾਂ, ਕਿਸੇ ਨੇ ਨੀ ਕਰੀ। ਸਾਡੇ ਘਰ ਲਾ ਕੇ ਲੈ ਜਾਓ, ਸਾਡਾ ਘਰ ਹੋਊ ਜਮਾ।
ਮਾੜੀ ਮੋਟੀ ਬਾਦਲ ਬਾਦਲ ਕਹਿੰਦੇ ਕਰੀ ਸੀ, ਸ਼ਗਨ ਸਕੀਮ ਵੀ ਦਿੰਦੇ ਰਹੇ ਆ, 30 ਕਿਲੋ ਕਣਕ ਵੀ ਦਿੰਦੇ ਰਹੇ ਆ, ਉਹ ਹੁਣ ਵੀ ਮਿਲਦੀ ਆ। ਭਗਵੰਤ ਮਾਨ ਨੇ ਤਾਂ ਉਹ ਜਿਹੜੀ ਸ਼ਗਨ ਸਕੀਮ ਮਿਲਦੀ ਸੀ ਉਹ ਵੀ ਬੰਦ ਕਰਤੀ।
ਅਸੀਂ ਹੁਣ ਬਾਈ
ਉਹ ਵੀ ਜਮਾ ਬੰਦ ਕਰ।
ਕੋਈ ਸਹੂਲਤ ਨਹੀਂ ਮਿਲਦੀ
ਸਾਨੂੰ। ਅਸੀਂ ਅੱਗੇ ਅੱਗੇ ਅਸੀਂ ਰਹਿੰਦੇ ਸੀ ਜੱਟ ਜ਼ਿਮੀਂਦਾਰਾਂ ਦੀ ਝੇਫਾਂ 'ਚ, ਅਸੀਂ ਕਹਿ ਦਿੰਦੇ ਯਾਰ ਉਹਨਾਂ ਦੇ ਐ ਕਰਾਂਗੇ। ਹੁਣ ਜੀ ਸਾਡੀ ਜੇਬ ਕੰਮ ਕਰਦੀ ਹੈ, ਅਸੀਂ ਕਿਸੇ ਤੋਂ ਕੁਝ ਨਹੀਂ ਲੈਣਾ।
ਦੀ ਚੀਰਨੀ ਨਹੀਂ ਤੋੜਨ ਦਿੰਦੇ, ਦੂਰੋਂ ਖੜੇ ਲੱਕੜਾਂ ਮਾਰ ਦਿੰਦੇ।
ਅਸੀਂ ਲੱਕੜਾਂ ਲੈਣ ਵਾਲੀਆਂ।
ਜ਼ਿਮੀਂਦਾਰਾਂ ਨੂੰ ਅਸੀਂ ਵੋਟਾਂ ਪਾਉਂਦੇ ਆ, ਸਰਕਾਰ ਨੂੰ ਵੀ ਪਾਉਂਦੇ ਆ। ਸਾਡੇ 150 ਕਿੱਲਾ ਵਾਹਣ ਦਾ ਹੈਗਾ, ਸਾਨੂੰ ਕੋਈ ਸਾਗ ਦੀ ਚੀਰਨੀ ਨਹੀਂ ਤੋੜਨ ਦਿੰਦਾ। ਸਾਨੂੰ ਪਹਿਲੇ ਲੱਗ ਜਾਂਦੇ ਨੇ ਲੜਕਰੇ ਮਾਰਨ ਖੇਤਾਂ 'ਚ, ਫਿਰ ਅਸੀਂ ਕਿੱਧਰ ਜਾਵਾਂਗੇ ਵੀ ਗਰੀਬ ਕਿੱਧਰ ਜਾਣਗੇ? ਸਾਨੂੰ ਵੀ ਕਿਆਰਾ ਕਿਆਰਾ ਉਹ ਦੇ ਸਕਦੀ ਹੈ ਸਰਕਾਰ, ਜਦੋਂ ਸਾਥੋਂ ਵੋਟਾਂ ਲੈਂਦੀ ਹੈ, ਸਾਨੂੰ ਸਭ ਕੁਝ ਕਰ ਸਕਦੀ ਆ ਉਹ।
ਤੇ ਜਿਹੜੀ ਪੰਚਾਇਤੀ ਜ਼ਮੀਨ ਆ ਉਹ ਵਾਹੁੰਦੇ ਨੇ ਕੋਈ ਇੱਥੇ?
ਵਾਹੁੰਦੇ ਨੇ, ਠੇਕੇ ਹਿੱਸਾ ਠੇਕਾ ਇਕੱਠਾ ਕਰਕੇ ਲੈ ਜਾਂਦੇ ਨੇਗੇ ਸਾਰੇ। ਕੋਈ 40,000 ਨੂੰ ਦਿੰਦੇ ਆ, ਕੋਈ 42 ਨੂੰ। ਗਰੀਬ ਗੁਰਬਾ ਕਿੱਥੋਂ ਲੈ ਲੂਗਾ ਉਹ? ਵਿੱਚੇ ਖਾ ਜਾਂਦੇ ਆ।
ਤੁਹਾਡਾ ਕੋਈ ਸਰਕਾਰ ਨੇ ਕੋਈ ਗੱਲ ਕਰੀ ਤੁਹਾਡੇ ਹੱਕ ਦੀ?
ਨਾ ਜੀ, ਸਾਡਾ ਇੰਨਾ ਡੂੰਘਾ ਸੀਗਾ ਕਮਰਾ ਸਾਡਾ, ਉਹ ਅਸੀਂ ਆਪ ਕੰਮ ਕਰ ਕਰ ਮੈਂ ਗੋਹਾ ਖੁਦ ਅਸੀਂ ਆਪ ਪਾਇਆ, ਕੁਛ ਨਹੀਂ ਕੀਤਾ ਇਹਨਾਂ ਨੇ। ਸਾਡੇ ਕਹਿੰਦੇ ਸੀ ਦਿਓਰ ਦਾ ਘਰ ਆਉਂਦਾ, ਉਹ ਵੀ ਨਹੀਂ ਸਾਡਾ ਆਇਆ।
ਇਹ ਤਾਂ ਕਹਿੰਦੇ ਸੀ ਅਸੀਂ ਘਰ ਵੀ ਬਹੁਤ ਪਾ ਕੇ।
ਨਾ ਜੀ, ਸਾਡੇ ਤਾਂ ਇੰਨਾ ਡੂੰਘਾ ਕਮਰਾ ਸੀਗਾ, ਐਡਾ ਡੂੰਘਾ ਕਮਰਾ ਸੀ, ਅਸੀਂ ਵਿੱਚ ਡਿੱਗਦੇ ਸੀ ਜਾ ਕੇ, ਅਸੀਂ ਖੁਦ ਆਪ ਪਾਇਆਗਾ। ਉਹ ਦੇਖ ਲਓ, ਹਜੇ ਅਸੀਂ ਜੋੜੀਆਂ ਵੀ ਨਹੀਂ ਲਾਈਆਂ।
ਮੁੰਡੇ ਦਾ ਤਾਂ ਕਈ ਵਾਰੀ ਮੋੜ ਤੇ ਤੂੜੀ ਦੀ ਟਰਾਲੀ ਤਾਂ ਸਾਨੂੰ 4000 ਦੀ ਤੂੜੀ।
ਕਹਿੰਦੇ ਵੀ ਪ੍ਰਧਾਨ ਮੰਤਰੀ ਯੋਜਨਾ ਤਹਿਤ ਘਰ ਪੈ ਰਹੇ ਨੇ।
ਨਾ ਵੀ ਸਾਡੇ ਤਾਂ ਕੁਛ ਨਹੀਂ ਕੀਤਾ ਜੀ। ਘਰ ਆਏ ਸੀਗੇ, ਕਹਿੰਦੇ ਸੀ ਅੱਜ ਆਉਂਦਾ, ਉਹ ਫੋਟੋਆਂ ਲੈ ਜਾਂਦੇ ਸੀ, ਮੋੜ ਕੇ ਐਂ ਵਗ ਜਾਂਦੇ ਸੀਗੇ। ਉਹ ਐ ਨਹੀਂ ਪਤਾ ਕਿਹਦੇ ਪਵਾਇਆ, ਕਿਹਦਾ ਨਾ ਪਵਾਇਆ।
ਭਗਵੰਤ ਮਾਨ ਸਰਕਾਰ ਨੇ ਕੋਈ ਕੰਮ ਕਰੇ
ਨਾ ਜੀ।
ਇਸ ਤੋਂ ਪਹਿਲਾਂ ਕਿਹੜੀ ਸਰਕਾਰ ਨੇ ਕਰੇ ਨੇ?
ਕਿਸੇ ਨੇ ਨਹੀਂ ਕੀਤਾ ਜੀ, ਅਸੀਂ ਤਾਂ ਆਪ ਖੁਦ ਆਪਦਾ ਘਰ ਆਪ ਪਾਇਆ ਜੀ।
ਤੇ ਹੁਣ ਵੋਟਾਂ ਵਾਲੇ ਆਉਂਦੇ ਨੇ, ਫਿਰ ਵੋਟ ਫਿਰ ਕਿੱਥੇ?
ਅਸੀਂ ਤਾਂ ਜਾਂਦੇ ਨਹੀਂ, ਨਾ ਤਾਂ ਅਸੀਂ ਸੱਥਾਂ 'ਚ ਜਾਈਏ ਕਿਸੇ ਦੇ ਨਾਲ, ਅਸੀਂ ਕਿਸੇ ਦੇ ਵਾਂਗਰ ਨਹੀਂ ਲੱਗਦੇ, ਅਸੀਂ ਆਪਦੇ ਘਰ ਹੀ।
ਤੇ ਵੋਟ ਫਿਰ ਵੋਟ ਦਾ ਅਧਿਕਾਰ ਆਪਣਾ ਵੋਟ
ਅਸੀਂ ਕਹਿੰਦੇ ਵੀ ਐਤਕੀ ਅਸੀਂ ਵੋਟ ਪਾਉਂਦੇ ਨਹੀਂਗੇ ਕਿਸੇ ਨੂੰ, ਪਾਉਂਦੇ ਨਹੀਂ ਅਸੀਂ ਕਿਸੇ ਨੂੰ ਵੋਟ।
ਬਈ
ਵੀ ਲੈ ਜਾਂਦੀ ਆ।
ਕਰੋ ਪਰੇ।
ਤੁਹਾਨੂੰ ਭਗਵੰਤ ਮਾਨ ਸਰਕਾਰ ਨੇ ਕਿੰਨੇ ਕੁ
ਥੋੜੇ ਪਰੇ ਹੋ ਪਿੱਛੇ ਪੁੱਤ।
ਕਣਕ ਬੰਦ ਕਰਤੀ, ਕੋਟਾ ਬੰਦ ਕਰਨਾ ਚਾਹੁੰਦੇ ਸੀ ਤੇ ਹਜ਼ਾਰ ਹਜ਼ਾਰ ਰੁਪਏ ਬੁੜੀਆਂ ਨੂੰ ਪੈਨਸ਼ਨ ਵੀ ਨਹੀਂ ਕਿਹਾ ਸੀ, ਉਹ ਵੀ ਬੰਦ ਆ, ਉਹ ਵੀ ਦਿੱਤਾ 2 ਸਾਲ ਹੋ ਗਏ, 1000 ਰੁਪਏ ਕਹਿੰਦੇ ਸੀ ਉਹ। ਇਹਨਾਂ ਦੀ ਕਣਕ ਵੀ ਬੰਦ ਕਰਤੀ।
ਕਹਿੰਦੇ ਮਜ਼ਦੂਰਾਂ ਦੇ ਹੱਕ ਦੀ ਗੱਲ ਕਰਦੀ ਹੈ।
ਜਮਾ ਜਮਾ ਵੀ ਨਹੀਂ, ਇੱਕ ਪੱਖ ਵੀ।
ਬਾਈ ਚੱਪਾ ਇੱਕ ਮਿੰਟ।
ਉਹ ਤਾਂ ਕੱਲੀ ਲਾਈਟ ਕਹਿੰਦੇ ਨੇ, ਅਸੀਂ ਲਾਈਟ ਵਾਧੂ ਕਰਤੀ, ਅਸੀਂ ਭਈਆ ਬੰਦ ਕਰਕੇ ਕੱਲੀ ਜੀਰੀ ਲਾਉਣ ਲਾਤੀ। ਕੱਲੀ ਲਾਈਟ ਨਾਲ ਤਾਂ ਨਹੀਂ, ਇਹਨਾਂ ਦਾ ਨਹੀਂ ਲਾਈਟ ਨਾਲ ਸੁੱਖ। ਇਹਨਾਂ ਦੇ ਕੋਲੇ ਕੋਈ ਵਾਹਣ ਨਹੀਂ, ਕੁਛ ਨਹੀਂ ਹੈਗਾ, ਇਹ ਤਾਂ ਹੱਥਾਂ ਦੇ ਹੱਥ ਕਮਾਉਂਦੇ ਨੇ। ਤੇ ਇਹਨਾਂ ਨੂੰ ਕਣਕ ਮਿਲਦੀ ਸੀ 30 ਕਿਲੋ, ਕੋਈ ਮਾੜੀ ਸੀ? ਉਹ ਵੀ ਇਹਨੇ ਬੰਦ ਕਰਤੀ, 2 ਸਾਲ ਹੋ ਗਏ ਕਣਕ ਹੀ ਨਹੀਂ ਦਿੱਤੀ ਵੀਰੇ, ਨਾ 1000 ਰੁਪਈਆ ਦਿੰਦੇ ਨੇ ਬੁੜੀਆਂ ਨੂੰ। ਇਹ ਚੀਜ਼ ਆ।
ਮਜ਼ਦੂਰਾਂ ਦੇ ਜੋ ਲੀਡਰ ਨੇ ਗੱਲਾਂ ਬਾਤਾਂ ਕਰਦੇ ਨੇ, ਹੱਕਾਂ ਦੀ ਮੰਗਾਂ ਮੰਗਦੇ ਨੇ, ਉਹ ਸਰਕਾਰ ਤੱਕ ਪਹੁੰਚਦੀਆਂ ਨੇ? ਸਰਕਾਰ
ਵੀਰੇ ਉਹਨਾਂ ਨਾਲ ਮੀਟਿੰਗ ਹੀ ਨਹੀਂ ਕਰ ਰਹੇ। ਜੇ ਇੱਕ ਵਾਰੀ ਕਿਸਾਨ ਧਰਨਾ ਲਾ ਲੈਣ ਤਾਂ ਤੜਕੇ ਨੂੰ ਸਵੇਰੇ ਨੂੰ ਮੀਟਿੰਗ ਕਰ ਲੈਂਦਾ ਮੁੱਖ ਮੰਤਰੀ, ਪਰ ਮਜ਼ਦੂਰਾਂ ਦੇ ਇੱਥੇ ਮਾਨਸਾ ਵੀ ਲੱਗਿਆ, ਹੋਰ ਵੀ ਲੱਗਦੇ ਰਹਿੰਦੇ ਨੇ ਜਿਵੇਂ ਚੰਡੀਗੜ੍ਹ। ਨਹੀਂ, ਉਹ ਗੱਲ ਨੂੰ ਉਹ ਉਹਨਾਂ ਨਾਲ ਮੀਟਿੰਗ ਹੀ ਨਹੀਂ ਕਰ ਰਹੇ ਤੇ ਜ਼ਿਮੀਂਦਾਰਾਂ ਨਾਲ ਜਰਕਦੇ ਨੇ ਕਰ ਲੈਂਦੇ ਨੇ। ਜ਼ਿਮੀਂਦਾਰਾਂ ਨਾਲ 2 ਘੰਟਾ ਬਾਅਦ ਮੀਟਿੰਗ ਹੋ ਜਾਂਦੀ ਆ। ਇਹਦਾ ਇੱਕ ਗੱਲ, ਕੱਲੀ ਤਾੜੀ ਵਾਲਾ ਜਾਂ ਵਿਆਹ ਕਰਾ ਲਿਆ ਜਾਂ ਕੱਲੀ ਤਾੜੀ ਮਾਰ ਲਈ, ਨਚਾਰ ਨੇ। ਕਰਮਜੀਤ ਅਨਮੋਲ ਦਾ ਰਿਹਾ, ਉਹ ਵੀ ਨਚਾਰਦਾ ਰਿਹਾ। ਇਹਨਾਂ ਨੇ ਜਿੰਨੇ ਨਾ ਸਾਰੇ ਨਚਾਰ ਹੀ ਉਤਰਦੇ ਨੇ। ਠੀਕ ਹੈ।
ਤਾਂ ਨੌਜਵਾਨ ਵੀ ਨੇ, ਕੀ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਤਾਂ ਕੀ ਆ, ਤੁਸੀਂ ਦੇਖਦੇ ਹੋ ਪਾਰਕ ਦਿਖਾ ਲੈਂਦੇ ਸਾਨੂੰ ਇੱਥੇ ਪਿੰਡ ਵਿੱਚ, ਤੇ ਕਾਗਜ਼ਾਂ 'ਚ ਬਣੀ ਪਈ ਹੈ ਤੇ ਬਣੀ ਹੈ ਨਹੀਂ।
ਕੀ ਬਣੀ ਪਈ ਹੈ?
ਪਾਰਕਿੰਗ ਜੀ।
ਹਾਂ।
ਪਾਰਕ ਆਪਣੀ।
ਅੱਛਾ, ਜਿਹੜੇ ਹੁਣ ਲੀਡਰ ਜਿਹੜੇ ਇਹ ਲੀਡਰ ਆਉਂਦੇ ਨੇ, ਫਿਰ ਉਹਨਾਂ ਨੂੰ ਦਿਖਾਉਂਦੇ ਨਹੀਂ ਤੁਸੀਂ?
ਝਾਲੇ ਵਗੈਰਾ ਲਾਏ ਪਏ ਨੇ ਕਾਗਜ਼। ਦਿਖਾਈਏ ਕੀ, ਪਹਿਲਾਂ ਉਹ ਸੱਤ ਸੱਤ ਪਵਾ ਗਏ ਜੀ।
ਅਸੀਂ ਵੀ ਚਾਹੇ ਉਹ ਪਾਰਕ ਲੀਡਰ ਆਉਂਦੇ ਨੇ ਉੱਥੇ ਬਾਹਰ।
ਬੋਲੇ ਸੀ ਆਏ ਸੀ। ਖਾਈ ਦੀ ਸੱਤ ਕੱਢ ਗਏ ਸੀ, ਉਹ ਨਹੀਂ ਪਵਾਈ ਜੀ, ਤੇ ਬਸ ਪੈਸੇ ਖਾਈ ਜਾਂਦੇ, ਆਈ ਜਾਂਦੇ ਨੇ, ਖਾਈ ਜਾਂਦੇ ਨੇ।
ਕਣਕ ਆਉਂਦੀ ਸੀਗੀ ਫਰੀ ਵਾਲੀ, ਉਹ ਕੱਟਦੀ ਇਹਨਾਂ ਨੇ। ਕੁਛ ਨਹੀਂ, ਸਰਕਾਰਾਂ ਹੈ ਨਹੀਂ ਬਸ ਅੱਗੇ ਦੇ ਕੰਮ ਨਹੀਂ।
ਹੁਣ ਲੀਡਰ ਆਉਂਦੇ ਨੇ ਬਈ, ਫਿਰ ਵੋਟ ਕਿੱਥੇ ਪੈਣੀ ਆ ਆਪਣੀ? ਕਿਉਂਕਿ ਵੋਟ ਪਾਉਣਾ ਤਾਂ ਆਪਣਾ ਇੱਕ ਅਧਿਕਾਰ ਆ। ਜੇ ਵੋਟ ਆਪਾਂ ਪਾਉਨੇ ਆ, ਆਪਣੀ ਵੋਟ ਬਣੀ ਹੋਈ ਆ, ਫੇਰ ਹੀ ਆਪਾਂ ਇੱਕ ਗਿਣਤੀ ਦੇ ਵਿੱਚ ਆਉਂਦੇ ਆ।
ਵੋਟ ਤਾਂ ਦੇਖੋ ਜੀ, ਇਹੋ ਜਿਹਾ ਇਨਸਾਨ ਚੁਣੋ ਜਿਹੜਾ ਬੰਦਾ ਹਮਦਰਦੀ ਸਮਝੇ ਇੱਕ ਦੂਜੇ ਦੀ। ਸਾਨੂੰ ਤਾਂ ਕੋਈ ਨਹੀਂ ਇਸਦਾ ਲੱਖੇ ਸਿਧਾਣੇ ਮਗਰ ਲੱਗੇ।
ਫਿਰ ਹਮਦਰਦ ਹੁਣ ਕੌਣ ਬਣੂਗਾ? ਆਪਾਂ ਸਾਰੇ ਦੇਖ
ਦੇਖ ਲੈ, ਸਾਰੇ ਦੇਖ ਲਏ, ਹੁਣ ਦੇਖ ਲੈ ਲੱਖਾ ਸਿਧਾਣਾ ਕਿਹੜਾ।
ਚੌਥੀ ਪੀੜ੍ਹੀ ਚੁਣਾਂਗੇ ਜੀ।
ਹੁਣ ਆਪਦੀ ਚੌਥਾ ਬੰਦਾ
ਚੌਥਾ ਬੰਦਾ ਚੁਣਾਂਗੇ ਜੀ।
ਕੋਈ ਨਹੀਂ ਵੀਰੇ, ਕੋਈ ਨਹੀਂ। ਜਿਹੜੀ ਹੁਣ ਵਾਲੀ ਸਰਕਾਰ ਤਾਂ ਕੋਈ ਨਹੀਂ ਕਿਸੇ ਦਾ ਕੁਝ ਕਰਦੀ, ਬਾਦਲ ਕੇ ਕਰ ਸਕਦੇ ਉਹ ਕਰਨਗੇ ਜੋ ਵੀ ਕੁਝ ਕਰਿਆ ਉਹਨਾਂ ਨੇ ਗਰੀਬਾਂ ਦਾ ਤਾਂ ਉਹੀ ਕਰਦੇ ਨੇ।
ਜੇ ਦਿੰਦੇ ਸੀ ਤਾਂ
ਸਾਡਾ ਤਾਂ ਭਗਵੰਤ ਮਾਨ ਨੇ ਨੀ ਕੁਝ ਕਰਿਆ, ਨਾ ਜਿਹੜੇ ਹੁਣ ਨਾਂ ਲੈਂਦੇ ਨੇ, ਨਾ ਹੀ ਸਾਡਾ ਇਹ ਕੁਝ ਕਰਨਾ।
ਇੰਨਾ ਜ਼ਰੂਰ ਫਾਇਦਾ ਹੋ ਗਿਆ ਭਗਵੰਤ ਮਾਨ ਦਾ।
ਅਸੀਂ ਮੈਂ ਆਹ ਜਿਹੜੀ ਪਾਰਕ ਕਹਿੰਦੇ ਨੇ, ਏਡੇ ਏਡੇ ਬੱਚੇ ਨਾਲ ਲਾ ਕੇ ਲੱਕੜਾਂ ਚੱਕੀਆਂ ਤੁਰਤ ਚਕਾਂਗਾ, ਤੇ ਹੁਣ ਫਿਰ ਉਹ ਲੀਡਰ ਕਿੱਥੇ ਬਹਿੰਦੇ ਨੇ? ਉਹ ਪਾਰਕ 'ਚ ਬਹਿੰਦੇ ਨੇ ਹੈਂ? ਉਹ ਪੰਚਾਇਤ ਨੇ ਹੁਣ ਬਣਾਈ, ਉਹ ਕਿਸੇ ਨੇ ਕੁਝ ਨਹੀਂ ਕਰਿਆ।
ਬੇਬੇ ਕਹਿੰਦੇ ਸੀ 1000 ਦਿਆ ਕਰਾਂਗੇ ਔਰਤਾਂ ਨੂੰ।
ਨਹੀਂ ਆਇਆ ਜੀ, 1 ਰੁਪਿਆ ਵੀ ਨਹੀਂ ਆਇਆ। ਪਾਰਕ ਸੀ ਸਾਡੀ, ਉਹ ਪੰਚਾਇਤ ਵਾਲਿਆਂ ਨੂੰ ਗਾਲਾਂ ਦਿੱਤੀਆਂ ਦੇਸਾਂ ਦੀਆਂ, ਅਸੀਂ ਪਾਰਕ ਬਣਾਵਾਂਗੇ, ਲੱਕੜਾਂ ਚੱਕੋ, ਗਹਾਰੇ ਚੱਕੋ। ਦੁਨੀਆਂ ਨੇ ਸਿਖਰ ਦੁਪਹਿਰਾ ਨਹੀਂ ਦੇਖਿਆ, ਉਹ ਪਿਆ ਥਾਂ ਉਹ ਵੀ ਥਾਂ ਦੀ ਵੀ ਫੋਟੋ ਲੈ ਜਾਓ, ਪਾਰਕ ਉੱਥੋਂ ਆਈ ਬਾਈ ਮੜਵਾਈ।
ਤੇ ਉਹ ਸਰਕਾਰ ਕਹਿੰਦੀ ਸੀ ਹਜ਼ਾਰ ਹਜ਼ਾਰ ਰੁਪਏ
ਕੁਛ ਨਹੀਂ ਪਾਇਆ ਸਾਨੂੰ ਤਾਂ, ਅੰਨਾ ਵੀ ਨਹੀਂ, ਇੱਕ ਚਵਾਨੀ ਵੀ ਨਹੀਂ ਆਈ, 1000 ਤਾਂ ਦੇਣਾ ਵੀ ਕਿਸੇ ਉਹਨਾਂ ਨੇ।
ਹੋਰ ਵੀ ਔਰਤਾਂ ਹੈਗੀਆਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਦੋਂ ਲੀਡਰ ਆਉਂਦੇ ਫਿਰ ਤੁਸੀਂ
ਸਾਨੂੰ ਫੜ ਕੇ ਬਾਹਰ ਪਰਾਂ ਕਰ ਲਿਆ, ਤਿੰਨ ਜਣੇ ਬੋਲੇ ਸੀ, ਫੜ ਕੇ ਬਾਹਰ ਪਰਾਂ ਕਰਤੇ, ਸਾਨੂੰ ਬੋਲਣ ਨਹੀਂ ਦਿੱਤਾ। ਪਰਸੋਂ ਆਇਆ ਸੀਗਾ, ਸੱਤ ਚਾ ਆਇਆ ਸੀਗਾ ਪਰਸੋਂ, ਆ ਕਰਤਾ, ਉਹ ਬੋਲਿਆ ਸੀ, ਉਹ ਬੋਲਿਆ ਸੀ।
ਕੌਣ ਆਇਆ ਸੀ?
ਫੜ ਕੇ ਬਾਹਰ ਕਰਤੇ। ਕਿਹੜਾ ਆਇਆ ਸੀ? ਖੁੱਡੀਆਂ ਵਾਲਾ। ਫੜ ਕੇ ਬਾਹਰ ਹਾਂ ਪਰਾਂ ਕਰ ਦਿੰਦੇ ਨੇ।
ਉਹ ਤਾਂ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਹਰੇ।
ਫਿਰ ਆਮ ਆਦਮੀ ਪਾਰਟੀ ਫੜ ਕੇ ਪਰਾਂ ਬਾਹਾਂ ਕਰ ਦਿੰਦੇ ਨੇ, ਸਾਨੂੰ ਗਰੀਬਾਂ ਨੂੰ ਕੌਣ ਬੋਲਣ ਦਿੰਦਾ?
ਭਗਵੰਤ ਮਾਨ ਕਹਿੰਦਾ ਹੁੰਦਾ ਸੀ ਵੀ ਲੀਡਰਾਂ ਨੂੰ ਸਵਾਲ ਕਰਿਆ ਕਰੋ, ਹੁਣ ਜਦੋਂ ਤੁਸੀਂ ਕਹਿੰਦੇ ਵੀ ਸਵਾਲ ਕਰੋ ਤਾਂ ਸਾਨੂੰ ਫੜ ਕੇ ਪਾਸੇ ਕਰਤਾ।
ਹਾਂ, ਫਿਰ ਫੜ ਕੇ ਪਰਾਂ ਕਰ ਦਿੰਦੇ ਨੇ।
ਮੈਨੂੰ ਵੀ ਕਰਿਆ ਬਾਈ।
ਹਾਂ, ਇਹਨੂੰ ਵੀ ਕਰਿਆ। ਇਹ ਕਹੋ ਮੇਰੇ ਤਾਂ ਤਾਏ ਦਾ ਮੁੰਡਾ ਪਹਿਲੇ ਫੜ ਕੇ ਪਰਾਂ ਬਾਹਾਂ ਕਰ ਦਿੰਦੇ।
ਕਿਹਨੂੰ ਫਿਰ ਵੋਟ ਬਾਈ, ਵੋਟ ਤੇ ਸਪੋਰਟ ਕਿਹਨੂੰ ਕਰੋਗੇ ਇਸ ਵਾਰ?
ਨਾ ਪਹਿਲਾਂ 2-2 ਮਹੀਨੇ।
ਅਸੀਂ ਤਾਂ ਕਿਸੇ ਨੂੰ ਨਹੀਂ ਕਰਦੇ ਭਰਾਵਾ।